ਕੀ ਉਹਦੇ ਵਿੱਚ ਜਿਹੜਾ ਹੈਗਾ ਮੈਟਰ ਕਦੋਂ ਦਾ ਹੈਗਾ ਔਰ ਕੀ ਹੁਣ ਤੱਕ ਕੰਪਲੇਂਟ ਜਿਹੜੀ ਇਹਦੇ ਵਿੱਚ ਕੀਤੀ ਗਈ ਤੁਹਾਡੇ?
ਇਹਦੇ ਵਿੱਚ 8/1 ਦੀ ਗੱਲ ਹੈ ਜੀ। ਪੁਲਿਸ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਮੀਡੀਆ ਨੂੰ ਨਾ ਦੱਸਿਓ ਤੇ ਅਸੀਂ ਕੋਈ ਨਾ ਕੋਈ ਗ੍ਰਿਫਤਾਰੀ ਜ਼ਰੂਰ ਕਰਾਂਗੇ, ਟਰੇਸ ਕਰਾਂਗੇ ਕਾਲ। ਲੇਕਿਨ 2 ਮਹੀਨੇ ਹੋ ਗਏ, ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਦੇਖੋ, ਸਿਕਿਉਰਿਟੀ ਵੱਲੋਂ ਲੈ ਲਓ ਤੇ ਸਿਕਿਉਰਿਟੀ ਆਲਰੇਡੀ ਚਲੋ 2019 ਤੋਂ ਮੇਰੇ ਕੋਲ ਹੈਗੀ ਆ, ਇੱਕ ਦੋ ਬੰਦੇ, ਤਿੰਨ ਬੰਦੇ ਮੇਰੇ ਕੋਲ ਹੈਗੇ ਆ। ਉਹਦੇ 'ਚ ਕੀ ਹੋਇਆ ਕਿ ਇਹਨਾਂ ਨੇ ਸਿਕਿਉਰਿਟੀ ਵਧਾਉਣ ਦੀ ਬਜਾਏ ਮੇਰੀ ਸਿਕਿਉਰਿਟੀ ਹੋਰ ਘਟਾਤੀ ਤੇ ਮੈਂ ਆਪਣੇ ਆਪ ਨੂੰ ਅਣਸੁਰੱਖਿਅਤ ਮਹਿਸੂਸ ਕੀਤਾ। ਇਸ ਲਈ ਮੈਂ ਅੱਜ ਮੀਡੀਆ ਦੇ ਸਾਹਮਣੇ ਆਇਆ। ਤੇ ਬਾਕੀ ਮੈਂ ਕਹਿਣਾ ਚਾਹੁੰਦਾ ਕਿ ਆਹ ਜਿਹੜੇ ਮਾੜੇ ਮੋਟੇ ਸਿੰਗਰ ਹੁੰਦੇ ਆ, ਉਹਨਾਂ ਨੂੰ ਇਹਨਾਂ ਨੇ ਚਾਰ ਚਾਰ ਛੇ ਛੇ ਗਨਮੈਨ ਦਿੱਤੇ ਹੁੰਦੇ ਆ। ਪਿੱਛੇ ਜਿਹੇ ਮੇਰੀ ਬੇਟੀ ਘਰ ਆਈ, ਇੱਥੇ ਹਫ਼ਤਾ ਇੱਕ ਰਹੀ, ਪੁਲਿਸ ਵੱਲੋਂ ਇੱਕ ਵੀ ਜਿਹੜਾ ਵਾ ਪੁਲਿਸ ਮੁਲਾਜ਼ਮ ਨਾਲ ਉਹਦੀ ਸੁਰੱਖਿਆ ਵਾਸਤੇ ਨਹੀਂ ਲਾਇਆ ਗਿਆ।
ਕੀ ਲੱਗਦਾ ਤੁਹਾਨੂੰ ਕਿ ਜਦੋਂ ਪੰਜਾਬ ਆਉਂਦੇ ਨੇ ਜਾਂ ਤੁਸੀਂ ਇੱਥੇ ਰਹਿੰਦੇ ਹੋ ਤਾਂ ਕੋਈ ਨਾ ਕੋਈ ਖਤਰਾ ਹੈਗਾ ਤੁਹਾਨੂੰ?
ਬਿਲਕੁਲ, ਜਿਸ ਤਰ੍ਹਾਂ ਪੰਜਾਬ ਦੇ ਮਾਹੌਲ ਆ, ਜੇ ਵੇਖਿਆ ਜਾਵੇ, ਜਿਸ ਤਰ੍ਹਾਂ ਅਸੀਂ ਹੁਣ ਆਪਣੇ ਸੰਗਠਨ ਦਾ, ਮੈਂ ਸਮਾਜ ਸੇਵੀ ਹਾਂ, ਸਮਾਜ ਦੇ ਕੰਮ ਵੀ ਅਸੀਂ ਕਰਦੇ ਹਾਂ ਤੇ ਰੋਜ਼ ਮੈਂ ਤਕਰੀਬਨ ਪਿੰਡਾਂ 'ਚ ਹੁੰਦਾ ਲੋਕਾਂ ਦੀ ਮਦਦ ਵਾਸਤੇ। ਜਿਹੜੇ ਬੰਦੇ ਦਫ਼ਤਰ ਤੋਂ ਘਰ, ਘਰ ਤੋਂ ਦਫ਼ਤਰ ਜਾਂਦੇ ਆ, ਉਹਨਾਂ ਨੂੰ ਇਹਨਾਂ ਨੇ, ਜਿਨ੍ਹਾਂ ਨੂੰ ਲੋੜ ਹੀ ਨਹੀਂ ਹੈਗੀ ਇੰਨੀ ਸੁਰੱਖਿਆ ਦੀ, ਉਹਨਾਂ ਨੂੰ ਇਹਨਾਂ ਨੇ ਪਾਇਲਟ ਦਿੱਤੀਆਂ ਹੋਈਆਂ, ਕਮਾਂਡੋ ਦਿੱਤੀਆਂ ਹੋਈਆਂ, ਹਾਲਾਂਕਿ ਉਹਨਾਂ ਨੂੰ ਜ਼ਰੂਰਤ ਹੀ ਨਹੀਂ ਆ, ਉਹ ਕਿਤੇ ਜਾਂਦੇ ਆਉਂਦੇ ਹੀ ਨਹੀਂ। ਤੇ ਜਿਹੜੇ ਸਾਡੇ ਵਰਗੇ ਸਮਾਜ 'ਚ ਵਿਚਰਦੇ ਆ, ਉਹਨਾਂ ਨੂੰ ਦੋ ਦੋ ਬੰਦੇ ਦੇ ਕੇ ਕਹਿੰਦੇ ਆ ਜੀ ਬੜੀ ਸਿਕਿਉਰਿਟੀ ਆ ਤੁਹਾਡੇ ਕੋਲ। ਮੈਂ ਆਪਣੇ ਆਪ ਨੂੰ ਇਸ ਵੇਲੇ ਬਹੁਤ ਜ਼ਿਆਦਾ ਅਣਸੁਰੱਖਿਅਤ ਮਹਿਸੂਸ ਕਰਦਾ। ਮੈਂ ਚਾਹੁੰਦਾ ਕਿ ਸਰਕਾਰ ਇਹ 'ਤੇ ਗੌਰ ਕਰੇ, ਪ੍ਰਸ਼ਾਸਨ ਇਹ 'ਤੇ ਗੌਰ ਕਰੇ। ਅਗਰ ਮੇਰੇ ਪਰਿਵਾਰ ਨੂੰ ਕੋਈ ਵੀ ਨੁਕਸਾਨ ਹੁੰਦਾ ਤੇ ਇਹਦਾ ਜ਼ਿੰਮੇਵਾਰ ਜਿਹੜਾ ਪੰਜਾਬ ਸਰਕਾਰ ਤੇ ਅੰਮ੍ਰਿਤਸਰ ਦਿਹਾਤੀ ਦਾ ਐਸਐਸਪੀ ਤੇ ਡੀਜੀਪੀ ਹੋਊਗਾ। ਇਹ ਇੱਕ ਕਾਲ ਆਉਂਦੀ ਹੈ ਜੀ ਮੈਨੂੰ, ਉਹਦੇ ਵਿੱਚ ਕਹਿ ਰਿਹਾ ਕਿ ਮੈਂ ਪਾਕਿਸਤਾਨ ਤੋਂ ਬੋਲਦਾ, 50 ਲੱਖ ਰੁਪਏ ਦੀ ਫਿਰੌਤੀ ਮੰਗੀ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ। ਦੇਖੋ, ਗੱਲ ਅਗਰ ਮੇਰੇ ਤੱਕ ਹੁੰਦੀ, ਮੈਨੂੰ ਤਾਂ ਪਹਿਲਾਂ ਵੀ ਬਹੁਤ ਸਾਰੀਆਂ ਧਮਕੀਆਂ ਆ ਚੁੱਕੀਆਂ, ਮੇਰੇ ਤੇ ਦੋ ਵਾਰ ਫਾਇਰਿੰਗ ਵੀ ਹੋ ਚੁੱਕੀ ਹੈ, ਜਿਸ ਦੇ ਵਿੱਚ ਕੋਈ ਵੀ ਅੱਜ ਤੱਕ ਪੁਲਿਸ ਨਾਕਾਮ ਰਹੀ, ਕੋਈ ਵੀ ਗ੍ਰਿਫਤਾਰੀ ਨਹੀਂ ਹੋਈ। ਉਹਦੇ ਵਿੱਚ ਕੀ ਹੈ ਕਿ ਜਦੋਂ ਫਿਰ ਗੱਲ ਹੁਣ ਪਰਿਵਾਰ ਤੇ ਆ ਗਈ, ਫਿਰ ਮੈਂ ਬਰਦਾਸ਼ਤ ਨਹੀਂ ਕਰਾਂਗਾ।
ਕੀ ਉਹਦੇ ਵਿੱਚ ਜਿਹੜਾ ਹੈਗਾ ਮੈਟਰ ਕਦੋਂ ਦਾ ਹੈਗਾ ਔਰ ਕੀ ਹੁਣ ਤੱਕ ਕੰਪਲੇਂਟ ਜਿਹੜੀ ਇਹਦੇ ਵਿੱਚ ਕੀਤੀ ਗਈ ਤੁਹਾਡੇ?
ਇਹਦੇ ਵਿੱਚ 8/1 ਦੀ ਗੱਲ ਹੈ ਜੀ। ਪੁਲਿਸ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਮੀਡੀਆ ਨੂੰ ਨਾ ਦੱਸਿਓ ਤੇ ਅਸੀਂ ਕੋਈ ਨਾ ਕੋਈ ਗ੍ਰਿਫਤਾਰੀ ਜ਼ਰੂਰ ਕਰਾਂਗੇ, ਟਰੇਸ ਕਰਾਂਗੇ ਕਾਲ। ਲੇਕਿਨ 2 ਮਹੀਨੇ ਹੋ ਗਏ, ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਦੇਖੋ, ਸਿਕਿਉਰਿਟੀ ਵੱਲੋਂ ਲੈ ਲਓ ਤੇ ਸਿਕਿਉਰਿਟੀ ਆਲਰੇਡੀ ਚਲੋ 2019 ਤੋਂ ਮੇਰੇ ਕੋਲ ਹੈਗੀ ਆ, ਇੱਕ ਦੋ ਬੰਦੇ, ਤਿੰਨ ਬੰਦੇ ਮੇਰੇ ਕੋਲ ਹੈਗੇ ਆ। ਉਹਦੇ 'ਚ ਕੀ ਹੋਇਆ ਕਿ ਇਹਨਾਂ ਨੇ ਸਿਕਿਉਰਿਟੀ ਵਧਾਉਣ ਦੀ ਬਜਾਏ ਮੇਰੀ ਸਿਕਿਉਰਿਟੀ ਹੋਰ ਘਟਾਤੀ ਤੇ ਮੈਂ ਆਪਣੇ ਆਪ ਨੂੰ ਅਣਸੁਰੱਖਿਅਤ ਮਹਿਸੂਸ ਕੀਤਾ। ਇਸ ਲਈ ਮੈਂ ਅੱਜ ਮੀਡੀਆ ਦੇ ਸਾਹਮਣੇ ਆਇਆ। ਤੇ ਬਾਕੀ ਮੈਂ ਕਹਿਣਾ ਚਾਹੁੰਦਾ ਕਿ ਆਹ ਜਿਹੜੇ ਮਾੜੇ ਮੋਟੇ ਸਿੰਗਰ ਹੁੰਦੇ ਆ, ਉਹਨਾਂ ਨੂੰ ਇਹਨਾਂ ਨੇ ਚਾਰ ਚਾਰ ਛੇ ਛੇ ਗਨਮੈਨ ਦਿੱਤੇ ਹੁੰਦੇ ਆ। ਪਿੱਛੇ ਜਿਹੇ ਮੇਰੀ ਬੇਟੀ ਘਰ ਆਈ, ਇੱਥੇ ਹਫ਼ਤਾ ਇੱਕ ਰਹੀ, ਪੁਲਿਸ ਵੱਲੋਂ ਇੱਕ ਵੀ ਜਿਹੜਾ ਵਾ ਪੁਲਿਸ ਮੁਲਾਜ਼ਮ ਨਾਲ ਉਹਦੀ ਸੁਰੱਖਿਆ ਵਾਸਤੇ ਨਹੀਂ ਲਾਇਆ ਗਿਆ।
ਕੀ ਲੱਗਦਾ ਤੁਹਾਨੂੰ ਕਿ ਜਦੋਂ ਪੰਜਾਬ ਆਉਂਦੇ ਨੇ ਜਾਂ ਤੁਸੀਂ ਇੱਥੇ ਰਹਿੰਦੇ ਹੋ ਤਾਂ ਕੋਈ ਨਾ ਕੋਈ ਖਤਰਾ ਹੈਗਾ ਤੁਹਾਨੂੰ?
ਬਿਲਕੁਲ, ਜਿਸ ਤਰ੍ਹਾਂ ਪੰਜਾਬ ਦੇ ਮਾਹੌਲ ਆ, ਜੇ ਵੇਖਿਆ ਜਾਵੇ, ਜਿਸ ਤਰ੍ਹਾਂ ਅਸੀਂ ਹੁਣ ਆਪਣੇ ਸੰਗਠਨ ਦਾ, ਮੈਂ ਸਮਾਜ ਸੇਵੀ ਹਾਂ, ਸਮਾਜ ਦੇ ਕੰਮ ਵੀ ਅਸੀਂ ਕਰਦੇ ਹਾਂ ਤੇ ਰੋਜ਼ ਮੈਂ ਤਕਰੀਬਨ ਪਿੰਡਾਂ 'ਚ ਹੁੰਦਾ ਲੋਕਾਂ ਦੀ ਮਦਦ ਵਾਸਤੇ। ਜਿਹੜੇ ਬੰਦੇ ਦਫ਼ਤਰ ਤੋਂ ਘਰ, ਘਰ ਤੋਂ ਦਫ਼ਤਰ ਜਾਂਦੇ ਆ, ਉਹਨਾਂ ਨੂੰ ਇਹਨਾਂ ਨੇ, ਜਿਨ੍ਹਾਂ ਨੂੰ ਲੋੜ ਹੀ ਨਹੀਂ ਹੈਗੀ ਇੰਨੀ ਸੁਰੱਖਿਆ ਦੀ, ਉਹਨਾਂ ਨੂੰ ਇਹਨਾਂ ਨੇ ਪਾਇਲਟ ਦਿੱਤੀਆਂ ਹੋਈਆਂ, ਕਮਾਂਡੋ ਦਿੱਤੀਆਂ ਹੋਈਆਂ, ਹਾਲਾਂਕਿ ਉਹਨਾਂ ਨੂੰ ਜ਼ਰੂਰਤ ਹੀ ਨਹੀਂ ਆ, ਉਹ ਕਿਤੇ ਜਾਂਦੇ ਆਉਂਦੇ ਹੀ ਨਹੀਂ। ਤੇ ਜਿਹੜੇ ਸਾਡੇ ਵਰਗੇ ਸਮਾਜ 'ਚ ਵਿਚਰਦੇ ਆ, ਉਹਨਾਂ ਨੂੰ ਦੋ ਦੋ ਬੰਦੇ ਦੇ ਕੇ ਕਹਿੰਦੇ ਆ ਜੀ ਬੜੀ ਸਿਕਿਉਰਿਟੀ ਆ ਤੁਹਾਡੇ ਕੋਲ। ਮੈਂ ਆਪਣੇ ਆਪ ਨੂੰ ਇਸ ਵੇਲੇ ਬਹੁਤ ਜ਼ਿਆਦਾ ਅਣਸੁਰੱਖਿਅਤ ਮਹਿਸੂਸ ਕਰਦਾ। ਮੈਂ ਚਾਹੁੰਦਾ ਕਿ ਸਰਕਾਰ ਇਹ 'ਤੇ ਗੌਰ ਕਰੇ, ਪ੍ਰਸ਼ਾਸਨ ਇਹ 'ਤੇ ਗੌਰ ਕਰੇ। ਅਗਰ ਮੇਰੇ ਪਰਿਵਾਰ ਨੂੰ ਕੋਈ ਵੀ ਨੁਕਸਾਨ ਹੁੰਦਾ ਤੇ ਇਹਦਾ ਜ਼ਿੰਮੇਵਾਰ ਜਿਹੜਾ ਪੰਜਾਬ ਸਰਕਾਰ ਤੇ ਅੰਮ੍ਰਿਤਸਰ ਦਿਹਾਤੀ ਦਾ ਐਸਐਸਪੀ ਤੇ ਡੀਜੀਪੀ ਹੋਊਗਾ।